ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਜੀ ਛੋਟਾ ਹਾਥੀ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਬਾਰਾਂ, ਰੇਟ ਮੰਗਿਆ ਜਿਹੜਾ ਕਿਸਾਨ ਵੀਰ ਨੇ ਇੱਕ ਲੱਖ ਤੀਹ ਹਜ਼ਾਰ, ਓਨਲੀ ਆਰ ਸੀ ਲੁਧਿਆਣਾ ਨੰਬਰ ਹੈ ਜੀ। ਕਿਸਾਨ ਵੀਰ ਦਾ ਨੰਬਰ ਹੈ ਜੀ ਨੜਿਨਵੇਂ ਇੱਕ ਸੌ ਇਕਤਾਲੀ ਉਣਹੱਤਰ ਨੌ ਸੌ ਇੱਕੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਛੋਟਾ ਹਾਥੀ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਸਾਡੇ ਚੈਨਲ ਦੇ ਨਾਲ ਜੁੜ ਰਹੇ ਆ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਆ, ਅਸੀਂ ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਜਿਹੜੇ ਵੀਰ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਬਸਕ੍ਰਾਈਬ ਬਟਨ ਨੂੰ ਦੱਬ ਕੇ ਤੇ ਸਾਈਡ ਤੇ ਘੰਟੀ ਦਾ ਬਟਨ ਆਊਗਾ, ਉਸ ਨੂੰ ਦਬਾ ਕੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਕਿ ਜਿਹੜੀ ਵੀ ਸਾਡੀ ਆਉਣ ਵਾਲੀ ਨਵੀਂ ਵੀਡੀਓ ਸਿੱਧਾ ਤੁਹਾਡੇ ਕੋਲੇ ਪਹੁੰਚੇ ਤੇ ਤੁਸੀਂ ਸਾਡੀ ਇੱਕ ਵੀ ਵੀਡੀਓ ਮਿਸ ਨਾ ਕਰੋ ਜੀ। ਅੱਗੇ ਜੀ ਬਜਾਜ ਮੌਢੀਫਾਈ ਸਕੂਟਰ ਵਿਕਾਊ ਹੈ ਜੀ, ਮਾਡਲ ਹੈ ਜੀ ਉੱਨੀ ਸੌ ਨੜਿਨਵੇਂ, ਲੁਧਿਆਣਾ ਲੋਕਲ ਨੰਬਰ ਹੈ ਜੀ। ਇਹਨਾਂ ਦਾ ਨੰਬਰ ਹੈ ਜੀ ਨੜਿਨਵੇਂ ਇੱਕ ਸੌ ਇਕਤਾਲੀ ਉਣਹੱਤਰ ਨੌ ਸੌ ਇੱਕੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਸਕੂਟਰ ਖਰੀਦ ਸਕਦੇ ਹੋ ਜੀ। ਕਈ ਵੀਰਾਂ ਦੇ ਫੋਨ 'ਤੇ ਮੈਸੇਜ ਆਉਂਦੇ ਕਿ ਵੀਰੇ ਐਡ ਡਿਲੀਟ ਕਰ ਦਿਓ। ਐਡ ਡਿਲੀਟ ਨਹੀਂ ਕਰੀ ਜਾਊਗੀ ਵੀਰ ਜੀ। ਤੁਹਾਨੂੰ ਦੱਸ ਦਈਏ ਕਿ ਕਿਸਾਨ ਵੀਰਾਂ ਨੂੰ ਬੇਨਤੀ ਜ਼ਰੂਰ ਕਰ ਸਕਦੇ ਆ ਕਿ ਜਿਹੜੀ ਤਰੀਕ ਨੂੰ ਆਪਾਂ ਐਡ ਲਾਈ ਹੁੰਦੀ ਉਹ ਤੋਂ ਲੈ ਕੇ ਇੱਕ ਮਹੀਨੇ ਦੇ ਵਿੱਚ ਵਿੱਚ ਫੋਨ ਲਾਇਆ ਕਰੋ ਜੀ, ਇੱਕ ਮਹੀਨੇ ਤੋਂ ਬਾਅਦ ਫੋਨ ਨਾ ਲਾਇਆ ਕਰੋ। ਕਈ ਵਾਰੀ ਕਿਸਾਨ ਵੀਰਾਂ ਦੇ ਸੰਦ ਸੇਲ ਹੋ ਜਾਂਦਾ ਤੇ ਇਸ ਕਰਕੇ ਉਹਨਾਂ ਨੂੰ ਦਿੱਕਤ ਆਉਂਦੀ ਹੈ। ਅੱਗੇ ਜੀ ਬੁਲਟ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਪੰਦਰਾਂ, ਏਰੀਆ ਜੀ ਧੂਰੀ, ਰੇਟ ਮੰਗਿਆ ਜਿਹੜਾ ਕਿਸਾਨ ਵੀਰ ਨੇ ਇੱਕ ਲੱਖ ਪੰਜ ਹਜ਼ਾਰ। ਇਹਨਾਂ ਦਾ ਫੋਨ ਨੰਬਰ ਹੈ ਜੀ ਬਾਹਠ ਤਿੰਨ ਸੌ ਨੜਿਨਵੇਂ ਇਕਿਆਸੀ ਪੰਜ ਸੌ ਛਿਆਸੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਬੁਲਟ ਖਰੀਦ ਸਕਦੇ ਹੋ ਜੀ। ਕਈ ਵਾਰੀ ਵੀਰੇ ਜਵਾਕ ਮਜ਼ਾਕ ਕਰ ਦਿੰਦੇ ਆ, ਇਸ ਕਰਕੇ ਵੀਰਾਂ ਨੂੰ ਬੇਨਤੀ ਹੈ ਕਿ ਤੁਸੀਂ ਧਿਆਨ ਰੱਖਿਓ ਕਿ ਫੋਟੋਆਂ ਜਾਂ ਡਿਟੇਲ ਪਹਿਲਾਂ ਪਰਿਵਾਰ ਨਾਲ ਸਲਾਹ ਕਰਕੇ ਫੇਰ ਭੇਜਿਆ ਕਰੋ ਜੀ। ਜੇ ਸਾਥੋਂ ਐਡ ਲੱਗ ਗਈ ਤਾਂ ਦੁਬਾਰੇ ਕੱਢੀ ਨਹੀਂ ਜਾਊਗੀ, ਇਸ ਕਰਕੇ ਧਿਆਨ ਰੱਖਿਓ, ਫੋਟੋਆਂ ਤੇ ਡਿਟੇਲ ਪਹਿਲਾਂ ਪਰਿਵਾਰ ਨਾਲ ਸਲਾਹ ਕਰਕੇ ਫੇਰ ਭੇਜਿਆ ਕਰੋ ਜੀ, ਇੱਦਾਂ ਦੇ ਮਜ਼ਾਕ ਨਾ ਕਰਿਆ ਕਰੋ। ਅੱਗੇ ਜੀ ਆਸ਼ਾ ਚਾਰ ਸੌ ਪਚਾਸੀ ਟਰੈਟ ਵਿਕਾਊ ਹੈ ਜੀ, ਮਾਡਲ ਹੈ ਦੋ ਹਜ਼ਾਰ ਦੋ, ਟਾਇਰ ਅੱਸੀ ਪੈਸੇ ਪਏ ਹੈ, ਏਰੀਆ ਜੀ ਕਣਕਵਾਲ ਰਾਮਾ, ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਪਚਾਸੀ ਹਜ਼ਾਰ। ਕਿਸਾਨ ਵੀਰ ਦਾ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਇਕੱਤੀ ਅਠੱਤੀ ਅੱਠ ਸੌ ਇਕਾਨਵੇਂ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਟ ਖਰੀਦ ਸਕਦੇ ਹੋ ਜੀ। add kraon ਦੇ ਲਈ ਸਾਡਾ whatsup number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ add kraon ਦੇ ਲਈ ਹੁੰਦਾ। ਕਈ ਵੀਰ ਭੁਲੇਖੇ ਨਾਲ ਫੋਨ ਲਾ ਲੈਂਦੇ ਆ, ਇਸ ਕਰਕੇ ਤੁਸੀਂ ਜਿਵੇਂ ਆਪਾਂ ਐਡ ਲਾਈ ਆ, ਇਹਦੇ ਵਿੱਚ ਦੇ ਕਿਸਾਨ ਵੀਰ ਦੀ ਫੁੱਲ ਡਿਟੇਲ ਹੈ, ਇਹਦੇ ਵਿੱਚ ਨੰਬਰ ਹੈ ਜੀ, ਇਵੇਂ ਚੈੱਕ ਕਰਕੇ ਤੁਸੀਂ ਉਹਨਾਂ ਨੂੰ ਫੋਨ ਲਾ ਕੇ ਗੱਲ ਕਰਿਆ ਕਰੋ ਜੀ। ਅੱਗੇ ਜੀ ਨਿਊ ਹਾਲੈਂਡ ਛੱਤੀ ਤੀਹ ਟਰੈਟ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਛੇ, ਟਾਇਰ ਪਝੱਤਰ ਪੈਸੇ ਪਏ, ਸਰਵਿਸ ਹੋਈ ਹੈ, ਪੰਜਾਬ ਨੰਬਰ ਹੈ ਜੀ, ਏਰੀਆ ਰਾਏਕੋਟ ਜਗਰਾਉਂ, ਰੇਟ ਮੰਗਿਆ ਜੀ ਤਿੰਨ ਲੱਖ ਚਾਲੀ ਹਜ਼ਾਰ। ਕਿਸਾਨ ਵੀਰ ਦਾ ਨੰਬਰ ਹੈ ਅਠਾਨਵੇਂ ਇੱਕ ਸੌ ਪੰਜਾਹ ਤੇਤੀ ਸੱਤ ਸੌ ਉੱਨੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਟ ਖਰੀਦ ਸਕਦੇ ਹੋ ਜੀ।
ਐਡ ਕਰਾਓ ਐ ਤੁਸੀਂ, ਜੇ ਤੁਸੀਂ ਆਪਣੇ ਕਿਸੇ ਵੀ ਤਰ੍ਹਾਂ ਦੇ ਸੰਦਾਂ ਦੀ ਐਡ ਕਰਾਉਣੀ ਤਾਂ ਸਾਡਾ WhatsApp number ਹੈ, ਜੋ ਕਿ ਵੀਡੀਓ ਦੇ ਜਮਾ ਥੱਲੇ ਖੱਟੇ ਅਕਸ਼ਰ ਸ਼ੋਅ ਹੋ ਰਿਹਾ, ਉਸ ਨੰਬਰ ਤੇ ਤੁਸੀਂ ਪੰਜ ਤੋਂ ਸੱਤ ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਜੇ ਕੋਈ ਵੀਰ ਵੀਡੀਓ ਬਣਾਉਣਾ ਚਾਹੁੰਦਾ ਤਾਂ ਫੋਨ ਟੇਢਾ ਕਰਕੇ ਤੇ ਫੁੱਲ ਡਿਟੇਲ ਸਾਨੂੰ ਭੇਜੋ ਜੀ। ਅੱਗੇ ਸੋਨਾਲੀਕਾ ਪੈਂਤੀ ਮਾਡਲ ਹੈ ਜੀ ਦੋ ਹਜ਼ਾਰ ਚਾਰ, ਟਾਇਰ ਪੈਂਹਠ ਪੈਸੇ ਪਏ ਹੈ, ਏਰੀਆ ਜੀ ਮੋਗਾ, ਰੇਟ ਮੰਗੇ ਜੀ ਦੋ ਲੱਖ ਵੀਹ ਹਜ਼ਾਰ। ਕਿਸਾਨ ਵੀਰ ਦਾ ਨੰਬਰ ਹੈ ਚੁਰਾਨਵੇਂ ਛੇ ਸੌ ਬੱਤੀ ਤੇਤੀ ਜ਼ੀਰੋ ਚੁਰੰਜਾ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ। ਅੱਗੇ ਜੀ ਇਹਨਾਂ ਦੀ ਟਰਾਲੀ ਵਿਕਾਊ ਹੈ ਗਿਆਰਾਂ ਬਾਈ ਛੇ ਦੀ, ਰੇਟ ਹੈ ਜੀ ਪਚਵੰਜਾ ਹਜ਼ਾਰ। ਨੰਬਰ ਹੈ ਚੁਰਾਨਵੇਂ ਛੇ ਸੌ ਬੱਤੀ ਤੇਤੀ ਜ਼ੀਰੋ ਚੁਰੰਜਾ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰਾਲੀ ਖਰੀਦ ਸਕਦੇ ਹੋ ਜੀ। ਇੱਕ ਇਹਨਾਂ ਦੀ ਅਲਟੋ ਗੱਡੀ ਵੀ ਵਿਕਾਊ ਹੈ ਜੀ, ਰੇਟ ਹੈ ਜੀ ਇੱਕ ਲੱਖ ਪੰਦਰਾਂ ਹਜ਼ਾਰ, ਮਾਡਲ ਹੈ ਜੀ ਦੋ ਹਜ਼ਾਰ ਛੇ, ਪੰਜਾਬ ਨੰਬਰ ਹੈ ਜੀ। ਇਹਨਾਂ ਦਾ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਬੱਤੀ ਤੇਤੀ ਜ਼ੀਰੋ ਚੁਰੰਜਾ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਗੱਡੀ ਖਰੀਦ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਕਰਿਓ। ਬਣੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ। ਇਸੇ ਤਰ੍ਹਾਂ ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤੱਕ ਦੇ ਲਈ ਧੰਨਵਾਦ।